ਪਿਆ, ਬਟ ਇਹਨਾਂ ਨੇ ਜਿੱਦਾਂ ਮਾਲ ਡੇਲੀ ਬੇਸਿਸ ਤੇ ਭੇਜਦੇ ਆ, ਇਹ ਕਬਾੜ ਆ ਜੀ ਇਹਨਾਂ ਦਾ। ਜਿੱਦਾਂ ਉਹ ਗੱਤਾ ਲਾ ਲਓ, ਗੱਤਾ ਆਈਟਮ ਲਾ ਲਓ ਜਾਂ ਲੋਹਾ ਆਈਟਮ ਲਾ ਲਓ। ਜੋ ਮੇਰੇ ਹਿਸਾਬ ਨਾਲ ਜੋ ਹਿਸਾਬ ਨਾਲ ਬਣਿਆ ਵਾ, ਉਹ ਜਿੱਦਾਂ ਰੋਕੇਟ ਉੱਤੇ ਜਾਂਦਾ ਵਾ ਤੇ ਰੋਕੇਟ ਜਦੋਂ ਥੱਲੇ ਆ ਰਿਹਾ, ਉਹ 'ਚ ਮਾੜਾ ਮੋਟਾ ਚੰਗਿਆੜਾ ਰਹਿੰਦਾ ਤੇ ਉਹ ਮਾੜੀ ਮੋਟੀ ਫਾਇਰ ਕੈਚ ਹੋਈ ਹੈ ਤੇ ਉਹਦੇ ਤੋਂ ਹੀ ਇਹ ਫਾਇਰ ਵਧੀ ਹੈ। ਤਾਂ ਕ੍ਰਿਸ਼ਨਾ ਕਲੋਨੀ ਪੈਂਦੀ ਹੈ ਜੀ ਤੇ ਰਾਧਾ ਰਾਧਾ ਕ੍ਰਿਸ਼ਨ ਕਲੋਨੀ ਦੇ ਵਿੱਚ ਇਹ ਸੁਸਾਇਟੀ ਹੈ। ਸਰ, ਜੋ ਬਾਕੀ ਫਾਇਰ ਬ੍ਰਿਗੇਡ ਵਾਲਿਆਂ ਨੇ ਜਦੋਂ ਇਨਵੈਸਟੀਗੇਸ਼ਨ ਕਰਨੀ ਉਹੀ ਹੋਣੀ ਆ, ਬਟ ਜੋ ਸਾਨੂੰ ਸੁਸਾਇਟੀ ਵਾਲੇ ਆਪਸ ਵਿੱਚ ਗੱਲਬਾਤ ਕਰ ਰਹੇ ਆ, ਇਹੀ ਕਾਰਨ ਆ। ਬਟ ਮਤਲਬ ਇਹਦੇ 'ਚ ਸੱਚ ਇਹ ਆ, ਜਿਨ੍ਹਾਂ ਦੀ ਇਹ ਦੁਕਾਨਦਾਰੀ ਆ, ਉਹਨਾਂ ਵੱਲੋਂ ਇਸ ਪ੍ਰਤੀ ਜਿਹੜਾ ਵਾ ਕੋਈ ਵੀ ਉਹਨਾਂ ਦਾ ਕੋਈ ਕਸੂਰ ਹੈ ਨਹੀਂ। ਉਹਨਾਂ ਨੇ ਆਪਣਾ ਮਾਲ ਹਮੇਸ਼ਾ ਰਿਜ਼ਰਵ ਰੱਖਿਆ ਵਾ, ਪਰ ਜੋ ਉਸ ਪਰਮਾਤਮਾ ਦੀ ਮਰਜ਼ੀ ਆ ਜਾ ਕੇ ਉਹੀ ਹੁੰਦਾ। ਬਟ ਇਹਦੇ ਵਿੱਚ ਜੀ ਵੇਖੋ, ਜਦੋਂ ਆਪਾਂ ਪਹੁੰਚੇ, ਸਾਰੇ ਸੁਸਾਇਟੀ ਵਾਲੇ ਇਹ ਗੱਲਬਾਤ ਕਰ ਰਹੇ, ਬਟ ਮੌਕੇ ਤੇ MLA ਸਾਹਿਬ ਨੇ ਫਾਇਰ ਬ੍ਰਿਗੇਡ ਭੇਜੀ ਹੈ ਤੇ ਐਕਸੀਅਨ ਬਟਾਲਾ ਇਲੈਕਟ੍ਰੀਸਿਟੀ ਨੂੰ ਐ ਕਿ ਲਾਈਟਾਂ ਵੀ ਬੰਦ ਕਰਾਤੀਆਂ ਸੋ that ਕਿਸੇ ਹੋਰ ਦਾ ਨੁਕਸਾਨ ਨਾ ਹੋਵੇ। ਤੇ ਇਹ ਸਾਡਾ ਭਰਾ ਵਾ, ਇਹਨਾਂ ਦੀ ਇਹ ਇੰਡਸਟਰੀ ਆ ਤੇ ਥੋੜੇ ਟਾਈਮ ਪਹਿਲਾਂ ਵਿਚਾਰੇ ਦੇ ਫਾਦਰ ਸਾਹਿਬ ਵੀ ਪੂਰੇ ਹੋਏ ਤੇ ਇਹ ਸਾਡਾ ਪਰਿਵਾਰ ਆ ਜੀ।
ਕੀ ਨਾਮ ਹੈ?
ਔਰ ਆਪਾਂ ਇਹਨਾਂ ਦੇ ਨਾਲ ਆ।
ਰਾਘਵ, NM enterprises, Khajuri gate ਦੇ ਨਾਮ ਤੋਂ ਕਬਾੜ ਦੀ ਦੁਕਾਨ ਸੀ ਭਾਜੀ ਸਾਡੀ।
ਅੱਜ ਆਏ ਸੀ ਕੰਮ ਤੇ? ਅੱਜ ਕੰਮ ਤੇ ਆਏ ਸੀ ਤੁਸੀਂ?
ਹਾਂਜੀ।
ਕਿੰਨੇ ਵਜੇ ਦੁਕਾਨ ਵਧਾਈ ਹੈ?
ਜੀ, ਕੁਝ 6 ਕੁ ਵਜੇ ਦੇ ਲਾਗੇ।
ਤੇ ਕਿਸ ਤਰ੍ਹਾਂ ਪਤਾ ਲੱਗਾ ਅੱਗ ਲੱਗੀ ਹੈ?
ਨੇਬਰਸ ਦਾ ਫੋਨ ਆਇਆ ਸਾਨੂੰ। ਕਰਾਫਟ ਗੱਤਾ ਪਿਆ ਦਾ ਸੀ, ਹੋਰ ਵੀ ਕਾਫੀ ਆਈਟਮਾਂ ਸੀ, ਪਲਾਸਟਿਕ ਵਗੈਰਾ ਸੀ। ਹੋ ਸਕਦਾ 3-4 ਲੱਖ, 5 ਲੱਖ ਦਾ ਤੇ ਪਿੱਛੇ ਲੋਹਾ ਪਕਾ ਕੇ ਤੇ ਘੱਟੋ ਘੱਟ 30-40 ਲੱਖ ਦਾ ਹੋ ਸਕਦਾ। ਅੰਦਰ ਕੁਛ ਨਹੀਂ, ਨੁਕਸਾਨ ਬਹੁਤ ਹੋਇਆ ਭਾਈ। ਇਹ ਤੇ ਸਵੇਰੇ ਦੇਖ ਕੇ ਪਤਾ ਲੱਗੂਗਾ, ਪਰ ਜਿੱਥੋਂ ਤੱਕ ਮੈਨੂੰ ਲੱਗਦਾ 10-15 ਲੱਖ ਦਾ ਤੇ ਇੱਧਰ ਇੱਧਰ ਹੀ ਲੱਗਾ ਹੋਇਆ ਜਿਹੜਾ ਬਲ ਗਿਆ ਹੋਣਾ।
ਇੱਥੇ ਜੀ ਆਪਣਾ ਇੱਕ ਸਾਡੇ ਕਬਾੜ ਦਾ ਕੰਮ ਕਰਦੇ ਨੇ, ਉਹਨਾਂ ਦਾ ਗੋਡਾਊਨ ਹੈ ਔਰ ਅੱਜ ਜਿਸ ਤਰੀਕੇ ਨਾਲ ਲੋਕ ਬੜੀਆਂ ਖੁਸ਼ੀਆਂ ਦੇ ਨਾਲ ਦੀਵਾਲੀ ਦਾ ਤਿਉਹਾਰ ਮਨਾਉਣ ਦੀ ਆਪਣਾ ਪ੍ਰਯਾਸ ਕਰ ਰਹੇ ਸੀ ਔਰ ਅੱਜ ਇੱਕ ਬਹੁਤ ਹੀ ਭਿਆਨਕ ਘਟਨਾ, ਹੋ ਸਕਦਾ ਕੋਈ ਪਟਾਕਾ ਚੱਲਿਆ ਹੋਵੇ ਜਾਂ ਕਿਸ ਤਰੀਕੇ ਨਾਲ ਇਹ ਕਬਾੜ ਦੇ ਵਿੱਚ ਰੱਦੀ ਤੇ ਹੋਰ ਪਲਾਸਟਿਕ ਦਾ ਸਮਾਨ ਵਗੈਰਾ ਜਿਹੜਾ ਉਹ ਅੱਗ ਨੂੰ ਪਕੜ ਦੇ ਵਿੱਚ ਆ ਗਿਆ ਔਰ ਅੱਗ ਇਸ ਤਰੀਕੇ ਦੀ ਭਿਆਨਕ ਅੱਗ ਸੀ, ਜੋ ਮੈਂ ਸੀਨ ਦੇਖਿਆ ਕਿ ਅੱਜ ਸਵੇਰ ਦੇ ਮੈਂ ਜੋ ਸ਼ੰਕਾ ਸਾਡੇ MLA ਸਾਹਿਬ ਵੀ ਜ਼ਾਹਰ ਕਰ ਰਹੇ ਸਨ ਕਿ ਬਟਾਲਾ ਸ਼ਹਿਰ ਦੇ ਵਿੱਚ ਕੋਈ ਐਸੀ ਅਣਸੁਖਾਵੀਂ ਘਟਨਾ ਨਾ ਘਟੇ ਔਰ ਸਾਰਾ ਫਾਇਰ ਬ੍ਰਿਗੇਡ ਔਰ ਪੁਲਿਸ ਡਿਪਾਰਟਮੈਂਟ ਨੂੰ ਚੁਕੰਨਾ ਕੀਤਾ ਹੋਇਆ ਸੀ ਕਿ ਤੁਸੀਂ ਇਹਦਾ ਆਪਣਾ ਮਹਾਜਨ ਸਾਹਿਬ ਦੇ ਜਿਹੜਾ ਗੋਡਾਊਨ ਦੇ ਵਿੱਚ ਅੱਗ ਲੱਗ ਗਈ ਹੈ। ਸੋ MLA ਸਾਹਿਬ ਨੂੰ ਫੋਨ ਕੀਤਾ ਔਰ ਉਹ 5 ਮਿੰਟ ਦੇ ਵਿੱਚ ਵਿੱਚ ਹੀ ਫਾਇਰ ਬ੍ਰਿਗੇਡ ਗੱਡੀਆਂ ਇੱਥੇ ਪਹੁੰਚ ਗਈਆਂ ਔਰ ਜਿਸ ਤਰੀਕੇ ਦੀ ਅੱਗ ਸੀ, ਮੈਂ ਸਮਝਣਾ ਕਿ ਇਹ ਬਹੁਤ ਜਾਣੀ ਕਿ ਬਹੁਤ ਵੱਡਾ ਨੁਕਸਾਨ ਕਰ ਸਕਦੀ ਸੀ ਸਾਡੇ ਆਲੇ ਦੁਆਲੇ ਸਾਰੀ ਕਲੋਨੀ ਦਾ। ਸੋ ਫਾਇਰ ਬ੍ਰਿਗੇਡ ਵਾਲਿਆਂ ਦੇ ਜਿੰਨੇ ਵੀ ਕਰਮਚਾਰੀ ਨੇ, ਮੈਂ ਤਹਿ ਦਿਲ ਤੋਂ ਉਹਨਾਂ ਦਾ ਸ਼ੁਕਰਗੁਜ਼ਾਰ ਕਰਦਾ ਕਿ ਉਹਨਾਂ ਨੇ ਬਹੁਤ ਮਿਹਨਤ ਦੇ ਨਾਲ ਔਰ ਸਾਰੀ ਕਲੋਨੀ ਨਿਵਾਸੀਆਂ ਦੀ ਮਿਹਨਤ ਸਦਕਾ ਇਹ ਅੱਗ ਤੇ ਕਾਬੂ ਪਾਇਆ ਗਿਆ ਔਰ ਜਾਨ ਮਾਲ ਦੀ ਹਿਫਾਜ਼ਤ ਕੀਤੀ ਗਈ ਹੈ।
ਕਬਾੜ ਦੀ ਦੁਕਾਨ, ਅੰਦਰ ਸਟੋਰੇਜ ਹੈ, ਇਹਦੇ 'ਚ ਗੱਤੇ ਦੀ ਆ, ਟਾਇਰਾਂ ਦੀ ਆ, ਪਲਾਸਟਿਕ ਦੀ ਆ ਤੇ ਆਤਿਸ਼ਬਾਜ਼ੀ ਦੇ ਨਾਲ ਸ਼ਾਇਦ ਇਹਨੂੰ ਅੱਗ ਲੱਗ ਗਈ ਹੈ ਤੇ ਸਿਚੁਏਸ਼ਨ ਅੰਡਰ ਕੰਟਰੋਲ ਆ, ਲੇਕਿਨ ਥੋੜਾ ਜਿਹਾ ਰਬੜ ਕਰਕੇ ਧੂਏ ਕਰਕੇ ਦਿੱਕਤ ਆ ਰਹੀ ਹੈ। ਤਿੰਨ ਗੱਡੀਆਂ ਜੀ ਫਾਇਰ ਦੀਆਂ ਆ ਗਈਆਂ ਇੱਥੇ ਤੇ ਕੰਮ ਚੱਲ ਰਿਹਾ। ਇਹੀ ਪਟਾਕਿਆਂ ਨਾਲ ਹੀ ਲੱਗੀ ਆ, ਆਤਿਸ਼ਬਾਜ਼ੀ ਜਾਂ ਡਿੱਗਣ ਨਾਲ ਜਾਂ ਸ਼ਾਰਟ ਸਰਕਟ ਨਾਲ, ਹਲੇ ਉਹ ਕਨਫਰਮ। ਇਲਾਕਾ ਸੰਘਣਾ ਵਾ, ਥੋੜਾ ਜਿਹਾ ਪਬਲਿਕ ਨੂੰ ਵੀ ਚਾਹੀਦਾ ਸਾਥ ਦੇਣਾ, ਕੰਮ ਕਰਨ ਦੇਣਾ। ਹੁਣ ਕੋਈ ਕਹਿੰਦਾ ਉੱਧਰ ਲੈ ਜਾਓ, ਕੋਈ ਕਹਿੰਦਾ ਇੱਧਰ ਕੰਮ ਕਰ ਰਹੇ ਆ ਲੜਕੇ, ਮੈਂ ਥੋੜਾ ਜਿਹਾ ਕੰਮ ਕਰਾ ਲਈਏ ਤੇ ਫਿਰ ਉਸ ਤੋਂ ਬਾਅਦ ਕਰਾ ਲਾਂ। ਭਿਆਨਕ ਸਰ ਆ ਤੁਹਾਡੇ ਸਾਹਮਣੇ ਹੀ ਆ, ਧੂੰਆਂ ਜ਼ਿਆਦਾ ਵਾ ਕੌਲਾ। ਹਾਂਜੀ, ਕੰਟਰੋਲ 'ਚ, ਕੰਟਰੋਲ।
ਹਾਂਜੀ, ਮੇਰਾ ਨਾਮ ਐਸਆਈ ਜਤਿੰਦਰ ਸਿੰਘ, PCR duty ਤੇ ਆਪਣਾ ਕ੍ਰਿਸ਼ਨ ਨਗਰ ਅੱਗ ਲੱਗੀ ਮਹੱਲੇ 'ਚ, ਜੋ ਫਾਇਰ ਬ੍ਰਿਗੇਡ ਮੌਕੇ ਤੇ ਆਣ ਕੇ ਉਹਨਾਂ ਨੇ ਕੰਟਰੋਲ ਕਰ ਲਿਆ ਤੇ ਇਸ ਵੇਲੇ ਸਥਿਤੀ ਠੀਕ ਆ। ਇਹ ਆਪਣਾ ਕਬਾੜੀਏ ਦੀ ਦੁਕਾਨ ਹੀ ਕੋਈ, ਉਹਨਾਂ ਦੇ ਕੋਈ ਅਚਨਚੇਤ ਸਰਕਟ ਹੋਣ ਕਰਕੇ ਅੱਗ ਲੱਗ ਗਈ ਤੇ ਇਸ ਟਾਈਮ ਹੁਣ ਅੱਗ ਤੇ ਕਾਬੂ ਪਾ ਲਿਆ। ਫਾਇਰ ਬ੍ਰਿਗੇਡ ਮੌਕੇ ਤੇ ਆਣ ਕੇ ਸਭ ਹੁਣ ਕਾਬੂ ਆ ਅੱਗ ਤੇ। ਲਾਈਟ ਬੰਦ ਕਰਾਈ, ਫਿਰ ਫਾਇਰ ਬ੍ਰਿਗੇਡ ਨੂੰ ਅਸੀਂ ਮੌਕੇ ਤੇ ਫੋਨ ਕਰਕੇ ਬੁਲਾ ਕੇ ਤੇ ਉਹਨਾਂ ਨੂੰ ਜਿਹੜੀ ਹੁਣ ਸਥਿਤੀ ਆ ਵੇਲੇ ਕੰਟਰੋਲ ਆ, ਅੱਗ ਜਿਹੜੀ ਆ ਇਸ ਟਾਈਮ ਕਾਬੂ 'ਚ ਆ।